ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਆ ਬਾਈ ਗੁਰਸੇਵਕ ਸਿੰਘ ਕੋਲ ਤੇ ਬੜੀ ਕੁਆਲਿਟੀ ਦੀਆਂ ਚਾਰ ਗਾਵਾਂ ਲੈ ਕੇ ਆਂਦੀਆਂ ਬਾਈ ਉਹਨਾਂ ਨੇ ਤੇ ਨਾਲ ਇੱਕ ਜਰਸੀ, ਬੜੇ ਰਿਕਾਰਡ ਵਾਲੀ ਗਾਵਾਂ। ਤੇ ਗਾਵਾਂ ਬਾਈ ਕੋਲ ਹੋਰ ਵੀ ਹੈਗੀਆਂ, ਚਲੋ ਪਰ ਬਾਕੀ ਉਹ ਦੂਜੀ ਵੀਡੀਓ ਤੇ ਪਾਣਗੇ, ਠੀਕ ਹੈ ਜੀ। ਤੇ ਅੱਜ ਵਾਲੇ ਪ੍ਰਾਈਸ ਪੁੱਛੀਏ ਤੇ ਮਿਲਕ ਰਿਕਾਰਡ ਪੁੱਛੀਏ, ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ ਜੀ।
ਬਸ ਬਹੁਤ ਵਧੀਆ ਵੀਰ ਜੀ।
ਬੜੀ ਖੰਘ ਖੁੰਘ ਲਵਾਈ ਪਈ ਹੈ।
ਔਰ ਸਾਰੇ ਵੀਡੀਓ ਵੇਖਣ ਵਾਲੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਦੀਪ ਜੀ, ਖੰਘ ਇਦਾਂ ਕਿ ਮੌਸਮ ਹੀ ਐਵੇਂ ਦਾ, ਤੱਤਾ ਠੰਡਾ ਜਿਹਾ ਕੁਝ ਖਾਧਾ ਪੀਤਾ ਜਾਂਦਾ, ਉਹਦੇ ਕਾਰਨ ਵੀ ਹੋ ਜਾਂਦਾ ਹਨਾ।
ਠੀਕ ਹੈ।
ਆਪਣੇ ਕੋਲ ਪਰਹੇਜ਼ ਨਹੀਂ ਹੁੰਦਾ।
ਆ ਬਿਲਕੁਲ ਬਿਲਕੁਲ ਜੀ।
ਜੇ ਕੋਈ ਪਾਣੀ ਵੀ ਠੰਡਾ ਪੀ ਲਿਆ ਜਾਂ ਕੋਈ ਆਇਲ ਚੀਜ਼ ਖਾ ਲਈ, ਉਹਦੇ ਕਾਰਨ ਜਿਹੜਾ ਨਾ ਦਵਾਈ ਮੈਡੀਸਿਨ ਵੀ ਕੋਈ ਅਸਰ ਨਹੀਂ ਕਰਦੀ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਹੋਰ ਸੁਣਾਓ ਸੰਦੀਪ ਜੀ, ਸਭ ਠੀਕ ਠਾਕ ਆ?
ਬਸ ਠੀਕ ਹੈ। ਜਵਾਕ ਨੇ ਫਿਰ ਟਾਈਮ ਸਿਰ ਰੋਟੀ ਬਾਲ ਲਈ।
ਇਹ ਸ਼ੌਕੀ ਆ ਛੋਟੀ ਦਾ ਜੀ, ਇਹਨੇ 24 ਘੰਟੇ ਕੇ ਐਵੇਂ ਹੀ ਰਹਿਣਾ ਮਾਲ 'ਚ ਹੀ।
ਹਾਂਜੀ। ਅੱਛਾ, ਇਹ ਵੇਲੇ ਖੂਨ ਤੇ ਹੁੰਦਾ ਕਿ ਨਹੀਂ ਜੀ?
ਖੂਨ ਚ ਲਾ ਲਓ ਜਾਂ ਵਧੀਆ ਗੱਲ ਆ, ਮਾੜੀ ਗੱਲ ਵੀ ਨਹੀਂ ਹਨਾ ਸਭ ਤੇ ਇਹ ਇਸੇ ਬੰਨੇ ਹੀ ਆ।
ਹਾਂ, ਲੈ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ। ਚਲੋ ਚਲੋ, ਵਧੀਆ ਜੀ, ਵਧੀਆ ਵਧੀਆ।
ਹਾਂ, ਗਾਂ ਸੂਪੀ ਆ, ਮਾਈ ਪੀ ਲਿਆ ਵਾ, ਬੱਚੇ ਉਦੋਂ ਪੀ ਲਿਆ, ਬਸ ਇਹ ਕੰਮ ਇਹਦੇ ਕੋਲ ਆ।
ਹਾਂਜੀ। ਮੈਂ ਠੀਕ ਹੈ, ਠੀਕ ਹੈ।
ਤੇ ਜਾਂ ਜੇ ਘੋੜਾ ਮਾਰਨ ਜੋਗਾ ਨਹੀਂ, ਸੁੱਟ ਕੇ ਖਿੱਚਦਾ ਰਹਿੰਦਾ ਉਹਨੂੰ।
ਚਲੋ, ਅੱਜ ਬਾਈ ਜੀ ਫਿਰ?
ਅੱਜ ਬਾਈ ਜੀ ਆਪਣੇ ਕੋਲ ਗਾਈਆਂ ਤਾਂ ਹੋਰ ਵੀ ਹੈਗੀਆਂ ਤੇ ਮਾਲ ਤਾਂ ਕਾਫੀ ਹੀ, 13-14 ਵਹਿੜਾਂ ਸੀ, ਤੁਹਾਡਾ ਸਮਾਂ ਨਾ ਲੱਗਣ ਕਾਰਨ ਕੁਝ ਵੇਚੀਆਂ ਤੇ ਕੁਝ ਗਾਈਆਂ ਕੱਚੀਆਂ ਨੇ, ਜੇ ਮੰਨ ਕੇ ਚੱਲੋ ਵੀ 10-10 ਦਿਨ ਦੇ, ਮੈਂ ਕਿਹਾ ਕਿ ਅਗਲੀ ਵੀਡੀਓ 'ਚ ਪਾ ਲਾਂਗੇ।
ਹਾਂਜੀ ਹਾਂਜੀ।
ਆਪਾਂ ਚਾਰ ਵਹਿੜਾਂ ਅੱਜ ਵੀਡੀਓ ਦੇ ਵਿੱਚ ਆਪਾਂ ਪਾਵਾਂਗੇ।
ਚਲੋ ਦੱਸੋ ਬਾਈ ਜੀ ਫਿਰ ਇਹਦੇ ਬਾਰੇ।
ਸੰਦੀਪ ਜੀ, ਦੂਜਾ ਸੂਆ, ਹਫਤੇ ਦੀ ਸੂਈ, ਹਫਤਾ ਲਾ ਲਓ, 9 ਦਿਨ ਲਾ ਲਓ, 10 ਦਿਨ ਲਾ ਲਓ, ਇਦੋਂ ਉੱਪਰ ਨਹੀਂ ਹੈਗੀ।
ਹਾਂਜੀ ਹਾਂਜੀ। ਠੀਕ ਆ। ਨਹੀਂ ਹੈਗੀ।
ਇੱਕ ਗੱਲ ਆਪਣੀ ਤੁਹਾਨੂੰ ਬੜੀ ਚੰਗੀ ਤਰ੍ਹਾਂ ਪਤਾ ਵੀ ਆਪਾਂ ਪੁਰਾਣੇ ਵੀ ਰਹੇ।
ਹਾਂਜੀ ਹਾਂਜੀ ਹਾਂਜੀ।
ਦੁੱਧ ਵੀ ਜੀ 21 ਕਿਲੋ, 20 ਕਿਲੋ ਦੀ ਗਰੰਟੀ, 19.5 ਨਿਕਲੂ ਗਾਂ ਫਰੀ, ਬਸ ਇੰਨੀ ਗਰੰਟੀ।
ਠੀਕ ਆ, ਬਸ ਠੀਕ ਆ।
ਮੇਰੇ ਘਰ ਜੋਲੇ ਕੋਈ ਸੱਜਣ ਧਾਰ ਹੋਣਾ ਮਾਰੇ ਲੈ ਜੇ, ਵੰਗੇ ਦੀ ਲੋੜ ਨਹੀਂ ਬਾਈ, ਐਂ ਬਹਿ ਕੇ ਜਿਵੇਂ ਮਰਜ਼ੀ ਚਲੋ।
ਹਾਂਜੀ, ਠੀਕ। ਤੋਰੋ। ਲਓ ਜੀ, ਵੇਖੋ, 20 ਕਿਲੋ ਪੂਰਾ ਹੋਊਗਾ ਜੀ।
20 ਤੋਂ ਵੱਧ ਹੋਊਗਾ ਸੰਦੀਪ ਜੀ, ਆਪਾਂ 20 ਕਿਲੋ ਦੀ ਗਰੰਟੀ ਦੇ ਦਿਆਂਗੇ।
ਬਸ ਠੀਕ ਆ।
ਇਹ ਉਹ ਗਰੰਟੀ ਆ ਨਹੀਂ ਵੀ ਇੱਥੇ ਦੋ ਟਾਈਮ ਚੋਲੋ ਤਾਂ ਬਾਈ ਜੀ ਦੁੱਧ ਹੈਗਾ, ਅਗਲੇ ਦੇ ਘਰ ਵੀ ਦਊਗੀ, ਠੀਕ ਹੈ।
ਹਾਂਜੀ। ਹੈਗਾ। ਹਾਂਜੀ, ਬਿਲਕੁਲ।
ਰਵੇ ਨਵੀਂ ਨਵੀਂ, ਹਾਂ ਰਵੇ ਨਵੀਂ ਨਰੋਈ।
ਦਓ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
10 ਦਿਨ ਦੀ ਮੇਰੀ ਗਰੰਟੀ, 10 ਦਿਨ ਤੋਂ 19.5 ਕਿਲੋ ਨਾ ਕਰੂ ਗਾੜੀ ਕਿਸੇ ਦੀ ਕੇਰ
ਲਓ ਜੀ, ਵੇਖੀ ਚਲੋ ਕਰੋ, ਲੇਵਾ ਵੇਖੋ, ਲੇਵਾ ਦੱਸੀ ਜਾਂਦਾ ਤੇ ਗਾਂ ਦਾ ਰਿਕਾਰਡ ਮੂੰਹੋਂ ਬੋਲਦਾ, ਵੇਖੋ।
ਆਪੜਾ ਆਪੜਾ।
ਆ ਬਸ ਠੀਕ ਹੈ ਜੀ। ਬੱਚਾ ਜੀ,
ਹਾਂਜੀ ਬੱਚਾ ਸੰਦੀਪ ਜੀ ਆਊਗਾ, ਦਿਖਾ ਦਿਓ ਮਾੜਾ ਜਿਹਾ।
ਠੀਕ ਆ। ਆ ਬੱਚਾ ਹੈ ਜੀ।
ਹਾਂਜੀ ਪਹਿਲਾ ਪਹਿਲੇ
ਚਲੋ ਪਹਿਲਾਂ ਹੀ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਕਰਾਉਣਾ ਜੋ ਮਰਜ਼ੀ ਕਰਾਈ ਜਾਓ, ਇਹ ਨਹੀਂ ਆਪਾਂ ਕਹਿੰਦੇ ਫਲਾਣਾ ਇੰਨੇ ਮੰਗਦਾ, ਢਿਮਕੜਾ ਇੰਨੇ ਮੰਗਦਾ, ਮਾਲ ਦਾ ਆਪਣੇ ਦਾ ਮੁੱਲ ਹੁੰਦਾ, ਜੋ ਮਰਜ਼ੀ ਕਰ ਲੈ।
ਆ ਬਿਲਕੁਲ।
ਠੀਕ ਹੈ ਜੀ। ਇਹ ਵੱਛੀ ਯੈਸ ਨੂੰ 72,000 ਰੁਪਏ ਦੇਣੀ ਆ, ਇੱਕ 500 ਰੁਪਏ ਛੋਟ ਕਰਨੀ ਹੈ।
ਠੀਕ ਹੈ ਬਾਈ ਜੀ, ਜਾਇਜ਼ ਹੀ ਆ।
ਗਲਤ ਆ?
ਨਹੀਂ, ਜਾਇਜ਼ ਆ।
ਜੇ ਹੈ ਕੁਛ ਤਾਂ ਦੱਸ।
ਨਹੀਂ, ਠੀਕ ਹੈ ਜੀ, ਚੱਲਣ ਦਿਓ।
ਸੰਦੀਪ ਜੀ, ਤੀਜਾ ਸੂਆ।
ਗੱਬਣ?
ਦੇ ਸੂਈ ਹੋਈ ਆ, ਸੂਈ ਆ ਪਰਸੋਂ ਤੜਕੇ ਦੀ।
ਅੱਛਾ, ਸੂਈ। ਹਾਂਜੀ।
ਇਹਨੂੰ ਵੀਡੀਓ ਪਾਉਣ ਚ ਕੋਈ ਮਨ ਨਹੀਂ ਵੀਡੀਓ ਦੇ ਵਿੱਚ ਪਾਉਣ ਦਾ, ਤੇ ਖਾਲੀ ਕੀਤੀ ਆ ਸਵੇਰੇ। ਮੰਨ ਲਓ ਵੀ ਹੁਣ ਕੋਈ ਸਟਾਰਟਿੰਗ ਆ, ਜਿਹੜਾ ਸਹੀ ਦੁੱਧ ਆ ਨਾ ਬਾਈ ਜੀ, 15-16 ਕਿਲੋ ਬੋਲਾ ਹੋਊਗਾ।
ਹਾਂਜੀ ਹਾਂਜੀ।
15 ਕਿਲੋ ਮੰਨ ਕੇ ਜਾਣੀ ਕਿ ਚੱਲੋ ਦੁੱਧ 25 ਕਿਲੋ ਬੜੇ ਆਰਾਮ ਨਾਲ ਦੇ ਦੂ ਵੱਡੇ ਢਾਂਚੇ ਦੀ ਆ।
ਅਜੇ
ਤੇ ਪਰਸੋਂ ਤੜਕੇ ਸੂਈ, ਕੱਲ ਦੀ ਮੰਨ ਕੇ ਚੱਲੋ। ਔੜਾ ਡੱਬਾ ਬੱਚਾ ਇਹਦਾ।
ਵੱਛਾ ਹੀ, ਵੱਛਾ ਹੀ ਆ, ਵੱਛਾ ਹੀ।
ਹਾਂਜੀ, ਬੱਚਾ ਬੱਚਾ ਭਾਈ।
ਲਓ ਜੀ, ਇਹ ਵੀ ਦੇਖੋ ਵੱਡੀ ਵੈੜ ਆ ਪੂਰੀ, ਤੇ ਦੇਖੋ ਕਰਾ ਰੇੜ ਵੇਖ ਲਓ ਨਾਲ ਬਾਈ ਹੋਣਾਂ ਦਾ। ਆਹ ਦੇਖੋ ਨਸਲ ਵੇਖ ਲਓ, ਪੂਰੀ ਵੈੜ ਵੱਡੀ, ਵੇਲ ਪੂਰੀ ਚੈੱਕ ਕਰੋ ਕਰਾ ਦੇ। ਆਹ ਦੇਖੋ ਲੇਵਾ ਲੂਵਾ ਪੂਰਾ ਕਰਾ, ਠੀਕ ਆ।
ਅੱਜ ਸਵੇਰੇ ਖਾਲੀ ਕੀਤੀ ਆ ਸੰਦੀਪ ਜੀ।
ਠੀਕ ਹੈ ਬਾਈ ਜੀ।
ਹਾਂ, ਆਹ ਬੱਚਾ ਬਾਈ ਜੀ ਇਹਦਾ।
ਆ ਦੂਜਾ ਨੰਬਰ ਆਣਾ ਜੀ।
ਹਾਂਜੀ, ਪਰਸੋਂ ਤੜਕੇ, ਕੱਲ ਦੀ ਮੰਨ ਕੇ ਚੱਲੋ ਤੁਸੀਂ।
ਠੀਕ ਆ। ਹਾਂਜੀ ਬਾਈ ਜੀ।
ਸੰਦੀਪ ਜੀ, ਗਾਂ ਦੇ ਦੇ ਕੇ ਚੱਲੀਏ, ਜੋ ਮਰਜ਼ੀ ਮੰਗ ਲਈਏ, ਪਰ ਮੁੱਲ ਬਿਲਕੁਲ ਛੋਟਾ ਮਾਰਜਨ, ਜਿਸ ਹਿਸਾਬ ਨਾਲ ਆਈਆਂ ਉਸ ਹਿਸਾਬ ਨਾਲ ਜਾਣ ਦੇਣੀ ਆ। 75,000 ਰੁਪਏ ਦੀ ਦੇਣੀ ਆ।
ਇਹ ਵੀ 75 ਜੀ, 500 ਛੋੜ।
ਹਾਂ, ਬਸ 500 ਰੁਪਏ ਛੋਟ।
ਲਓ ਜੀ, ਠੀਕ ਆ, ਵੇਖੀ ਜਾਂਦ ਕਰਾਂ ਦੀ।
ਹਾਂਜੀ ਹਾਂਜੀ,
ਜਰਸੀ ਪਿਓਰ।
ਪਿਓਰ ਪਿਓਰ ਭਾਜੀ, ਪਿਓਰ ਫਾਰਮ ਦੇ ਵਿੱਚੋਂ ਲਈ ਆ, ਚਾਰ ਦੰਦ ਆ।
ਹਾਂਜੀ।
ਤੇ ਕੋਈ 10 ਤੋਂ 12 ਦਿਨ ਜਾਣੀ ਕਿ ਮੰਨ ਕੇ ਚੱਲੋ।
ਪਹਿਲਾ ਸੂਆ ਜੀ।
ਪਹਿਲਾਂ ਪਲੂਣ ਆ ਬਾਈ ਜੀ, ਪਲੂਣ, ਚਾਰ ਦੰਦ ਆ।
ਵਾਹ ਜੀ ਵਾਹ, ਠੀਕ ਆ।
ਹਾਂਜੀ, ਇਹ ਦੇਖ ਸਕਦੇ ਜੀ,
ਲਿਆ।
ਚਾਰ ਦੰਦ ਵੱਛੀ ਹੈ ਜੀ।
ਇੱਕ ਮਿੰਟ, ਠੀਕ ਆ।
ਤੇ ਪਹਿਲਾ ਸੂਆ ਬਾਈ ਜੀ।
ਹਾਂਜੀ।
ਹਾਂਜੀ।
ਤੇ ਬਾਈ ਜੀ ਟਾਈਮ ਲਊਗਾ ਜਰਾ?
ਬਾਈ ਜੀ, ਮੰਨ ਕੇ ਚੱਲੀਏ 10 ਦਿਨ ਲੈ ਜੂਗੀ, ਬਾਕੀ ਚੰਗੀ ਹੈ ਨਾ।
ਨਸਲ ਬੜੀ ਬਾਈ ਜੀ ਬੈਠ ਦੇਣਾ।
ਤੇ ਨਸਲ ਦਾ ਬਾਕੀ ਠੰਡੀ ਸੀਲ ਦੇਖੋ, ਹਾਈਟ ਸੰਦੀਪ ਦੇਖ ਲਾ, ਹਾਈਟ ਕਿੱਡੀ ਹੈ ਨਾ, ਕੋਈ ਛੋਟੀ ਨਹੀਂ ਗੀ, ਫੁੱਲ ਹਾਈਟ ਵਾਲੀ ਆ।
ਨਹੀਂ, ਠੀਕ ਹੈ ਬਾਈ, ਬਹੁਤ ਸੋਹਣੀ ਬੈੜ ਆ, ਵੱਡੀ ਬੈੜ ਆ ਜੀ ਬਿਲਕੁਲ।
ਹਾਂ, ਤੇ
ਆਹ ਦੇਖੋ।
ਤੂੰ ਨਾ ਬੂਥੀ ਲੈ ਦੇਖੀ ਮਾੜਾ ਜਿਹਾ, ਮੂੰਹ ਤੇ ਮਾਰੀ ਕੈਮਰਾ ਹੈ।
ਨਹੀਂ, ਠੀਕ ਹੈ ਜੀ, ਮੈਂ ਨਾ ਪਿਓਰ ਪਿਓਰ ਬਾਈ ਜੀ, ਪਤਾ ਨਹੀਂ ਕਿਤੇ ਕਿਹੜੇ ਮਾਲੀ ਦੀ ਆ।
ਪਿਓਰ ਅਸਲ ਜਰਸੀ।
ਹੈ ਜੀ, ਪਤਾ ਨਹੀਂ ਕਿਤੇ ਕਿਹੜੇ ਮਾਲੀ ਦੀ ਆ।
ਹਾਂਜੀ, ਨਹੀਂ ਵੀਰੇ, ਸੀਮਨ ਬਾਰੇ ਮੈਂ ਉਹਨੂੰ ਕਨਫਰਮ ਕਰਕੇ ਫੋਨ ਤੇ ਦੱਸ ਦੂੰਗਾ।
ਹਾਂਜੀ।
ਲਈ ਫਾਰਮ ਜੋ ਆ ਤੇ ਮੈਨੂੰ ਦੱਸਿਆ ਵੀ ਆ, ਤੇ ਯਾਰ ਮੇਰੇ ਦਿਮਾਗ 'ਚ ਉਖੜ ਗਈ ਹੈ ਕਿਹੜੇ ਸੀਮਨ।
ਹਾਂਜੀ, ਠੀਕ ਆ।
ਦੇਖ ਸੰਦੀਪ, ਮੈਂ ਕੋਲੋਂ ਬਣਾ ਕੇ ਸੀਮਨ ਦੱਸਣਾ ਉਹਨਾਂ ਤੇ 1 ਮਿੰਟ ਲਾਵਾਂ, ਠੀਕ ਆ, ਪਰ ਮੈਨੂੰ ਦੱਸਿਆ ਜ਼ਰੂਰ, ਮੇਰੇ ਦਿਮਾਗ 'ਚੋਂ ਵਿਸਰ ਗਿਆ ਯਾਰ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਲੋੜ ਹੀ ਨਹੀਂ। ਹਾਂਜੀ, ਠੀਕ ਆ,
ਠੀਕ ਆ, ਮੈਂ ਕਨਫਰਮ ਕਰਕੇ ਦੱਸ ਦੂੰਗਾ ਵੀ ਕਿਹੜੇ ਫਾਰਮ ਦੀ।
ਬਸ ਕੋਈ ਦੱਸ ਦੇ ਜੀ, ਵੈੜ ਸੋਹਣੀ ਆ।
ਇੱਕ ਬੱਚੀ ਆਹ ਲਈ ਆਪਾਂ ਉਸੇ ਫਾਰਮ 'ਚੋਂ, ਇਹਨੂੰ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ।
ਅੱਛਾ, ਬਸ ਠੀਕ ਹੈ ਵੀ, ਬੜੀ ਚੰਗੀ ਬਾਈ ਜੀ।
ਦੇਖ, ਹਾਂ, ਤੇ ਇਹ ਵੀ ਵੱਛੀ ਬਹੁਤ ਚੰਗੀ ਆ।
ਚੰਗੇ ਰਿਕਾਰਡ ਵਾਲੇ। ਬਸ ਠੀਕ ਆ।
ਤੇ
ਲਓ ਜੀ ਵੇਖੋ, ਬੜੇ ਚੰਗੇ ਥਾਂ ਦੀ ਹੋਣੀ ਹੈ ਜਰਸੀ ਵਗੈਰਾ। ਹਾਂਜੀ, ਬਿਲਕੁਲ।
ਚੰਗੇ ਸੀਮਨ ਦੀ, ਇੰਪੋਰਟਡ ਸੀਮਨ ਦੀ ਆ। ਠੀਕ ਆ, ਤੇ ਗਾੜੀ ਵੀ ਜਰਸੀ ਦਾ ਹੀ ਸੀਮਨ ਲੱਗਾ ਹੋਇਆ ਇਹਨੂੰ।
ਜਰਸੀ ਦਾ ਹੀ।
ਮੈਨੂੰ ਦੱਸਿਆ ਜ਼ਰੂਰ ਸੀਗਾ ਬਾਈ ਜੀ, ਮੇਰੇ ਨਾ ਦਿਮਾਗ ਚੋਂ ਵਿਸਰ ਗਈ ਆ ਗੱਲ, ਹਾਂ ਵੀ ਕਿਹੜੇ ਸੀਮਨ ਦੀ ਆ, ਦਿਮਾਗ ਚੋਂ ਨਿਕਲ ਗਈ ਗੱਲ, ਪਹਿਲੀ ਵਾਰ ਇਹ ਕੰਮ ਹੋਇਆ।
ਹਾਂਜੀ ਹਾਂਜੀ
ਚਲੋ ਠੀਕ ਆ ਸੰਦੀਪ ਜੀ, ਮੁੱਲ ਜਿੰਨਾ ਮਰਜ਼ੀ ਕਰ ਲਈਏ, ਦੇਣ ਲੈਣ ਵਾਲਾ ਕੰਮ ਆ, 72,000 ਰੁਪਏ ਦੇ ਦਈਏ,
ਹਾਂਜੀ। ਹਾਂ, 72,000 ਦੀ ਛੋੜ ਹੀ ਹੋਣੀ ਆ।
500 ਰੁਪਈਆ। ਇੱਕ ਆਪਦੇ ਦੀਨਮਾਨ ਨਾਲ ਦੱਸ ਦੇ ਵੀ ਕੋਈ ਨਜਾਇਜ਼ ਪੈਸਾ ਕਿਸੇ ਪਸ਼ੂ ਦਾ ਕੋਈ ਲੱਗਣ ਦਿਆ ਹੈ?
ਚਲੋ ਠੀਕ। ਨਹੀਂ ਨਹੀਂ, ਠੀਕ ਠੀਕ ਹੈ ਬਾਈ ਜੀ, ਬਿਲਕੁਲ।
ਹੈ ਕੋਈ ਗੱਲ ਆ? ਬੁਲਬੁਲ ਦੇ ਬੱਚੇ ਤੇ ਕੈਮਰਾ ਮਾਰੀ
ਲਓ ਜੀ ਵੇਖੋ ਕਰਾਂ ਦੀ, ਇਹ ਵੀ ਗੱਭਣ ਪਹਿਲਾ ਸੂਆ।
ਹੈ। ਪਲੂਣ ਪਹਿਲਾ ਸੂਆ ਗੱਭਣ।
ਲਓ ਜੀ ਪਹਿਲਾ ਸੂਆ ਗੱਭਣ ਤੇ ਵੇਖੋ ਵੈੜ, ਬਾਕੀ ਮੈਂ ਨਜ਼ਾਰੇ ਬੱਧੇ ਪਏ ਜੀ।
ਹਾਂਜੀ, ਇਹਦੀ ਬੂਥੀ ਦੇਖਣ ਵਾਲੀ ਆ ਨਾ, ਜਿਹਦਾ ਮੂੰਹ ਦਾ ਮੁੱਲ ਲੈਣਾ ਇਹਦੇ ਦਾ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਪਲੂਣ ਆ ਹਨਾ, ਕੋਈ ਟਾਈਮ ਮੰਨ ਕੇ ਚੱਲੋ ਵੀ ਹਫ਼ਤੇ ਵਾਂਗੂ ਲੈ ਹੀ ਜਾਣੇ ਆ।
ਤੇ ਟਾਈਮ ਲੱਗੂਗੀ ਜੀ ਹਫਤੇ ਵਾਂਗੂ। ਤੇ ਵੇਖੋ ਜੀ ਪਹਿਲਾ ਸੂਆ ਵੈੜ ਆ, ਤੇ ਵੇਖੋ ਨਸਲ ਵੇਖੋ ਥਣ।
ਹਾਂ, ਫਿਰ ਥਣ ਦੇਖੀ, ਇੱਕ ਮਿੰਟ ਇੱਧਰ ਦੇਖੀ, ਇੱਧਰ ਦਿਖਾਇਓ। ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ, ਮੁੱਠੀ ਮੁੱਠੀ ਵਾਲਾ ਥਣ ਆ।
ਹਾਂ ਬਿਲਕੁਲ,
ਅਜੇ ਡੋਕਾ ਮਣਕਣਾ ਪਾ ਕੇ, ਪਸਮਾ ਪਾ ਕੇ ਬਿਲਕੁਲ ਇੰਚ ਇੰਚ 1.5 ਇੰਚ ਕੱਢ ਦੇਣ।
ਕੱਢ ਦੇ ਹਨਾ ਜੀ।
ਠੀਕ ਆ ਜੀ।
ਹੂੰ,
ਤੇ ਬਾਕੀ ਸੋਹਣੇ ਵਾਲੀਆਂ ਤੇ ਗੱਲਾਂ ਗਾਂਹ ਦੀਆਂ ਹੋਈਆਂ ਪਈਆਂ, ਹੁਸਨ ਦਾ ਰੱਬ ਨੇ ਕਿਤੇ ਵਿਹਲੇ ਬੈਠ ਕੇ ਬਣਾਈ ਆ।
ਮੈਂ ਨਾ ਆਹ ਵੇਖੋ ਜੀ
ਦੇਖ
ਬਾਈ, ਬਹੁਤ ਸੋਹਣੀ ਵੈੜ ਹੈ ਜੀ, ਕੁਆਲਿਟੀ ਹੈ ਬਾਈ ਜੀ।
ਹੈਂ, ਮੁੱਲ ਜਿਹੜੇ ਕਰਨੇ ਪਾਲਣ ਦੇ ਮੁੱਲ ਨਹੀਂਗੇ, ਪਾਲਣ ਦੇ ਜਿੰਨਾ ਪਾਲੀਆਂ ਨੇ ਉਹ ਮੁੱਲ ਨਹੀਂ, ਇਹਨਾਂ ਨੇ ਇੱਧਰ ਇਹ ਵੱਧ ਰੁਪਈਆਂ ਨਾਲ ਪਲੀਆਂ ਨੇ।
ਨਹੀਂ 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 ਨਹੀਂ, ਠੀਕ ਹੈ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹੂੰ ਹੂੰ
ਦੇਖ ਬੱਚੇ ਦੀ ਕੁਆਲਿਟੀ, ਕਹਿ ਹੀ ਦੇਣਾ ਸੰਦੀਪ ਸਿੰਘ, ਰੱਬ ਨੇ ਨਖਰਾ ਵੀ ਬੜਾ ਦਿੱਤਾ ਇਹਨੂੰ, ਨਖਰਾ ਵੀ ਬੜਾ ਦੇਖਿਆ ਵੀ ਗੱਲਾਂ ਵੀ ਗਾਂਹ ਕਰਾਈ ਜਾਂਦੀ ਹੈ ਨਾ।
ਵੇਲ ਮੈਂ ਉਹ ਵੀ ਖੜ ਗਈ ਵੇਲ ਜੀ ਨਾ, ਪੂਰਾ ਨਖਰਾ ਵਾ ਜੀ। ਹਾਂ ਹਾਂ, ਤੋਰੋ ਆ ਜਾਓ।
ਹਾਂ
ਲੋ ਜੀ ਵੇਖੋ ਹੁਣ ਕਰਾਂ ਦੀ, ਹੁਣ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ।
ਬਸ
ਇਹੋ ਜਿਹੇ ਬੈਠਾ ਹੁਣ ਤੁਹਾਨੂੰ ਵੇਖੋ, ਇਹ ਕੋਈ ਮੇਨ ਮੇਨ ਅੱਡੇ ਟੱਕਰੀਆਂ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੁੱਲ 1,10,000 ਰੁਪਈਆ,
ਅੱਛਾ
ਉਹ 500 ਰੁਪਈਆ ਛੋੜ, ਉਹ ਨਾ ਨਾ ਡਰਨਾ ਜਾਈ, 73,000 ਦੀ ਦੇ ਦਿਆਂਗੇ, ਉਹ 500 ਰੁਪਈਆ ਛੋੜ।
ਹਾਂਜੀ। ਹੂੰ, ਵਾਹ ਜੀ ਵਾਹ। ਨਹੀਂ ਨਹੀਂ, ਠੀਕ ਹੈ ਬਾਈ ਜੀ, ਫਿਰ ਠੀਕ ਆ।
ਠੀਕ ਆ। ਬਾਕੀ ਬੱਚੀ ਨੂੰ ਦੇਖ ਲੈ, ਕੋਈ ਮੁੱਲ ਇਹਦੇ ਦਾ ਮੁੱਲ ਨਹੀਂ, ਦੋ ਸ਼ੌਕ ਪੂਰੇ ਕਰਦੀ, ਘੋੜੀ ਦਾ ਵੀ ਤੇ ਗਾਂ ਦਾ ਵੀ।
ਹਾਂਜੀ ਹਾਂਜੀ,
ਮੈਂ ਕਿਹਾ ਘੋੜੀ ਵਾਲਾ ਸ਼ੌਕ ਵੀ ਪੂਰਾ ਕਰੂ ਤੇ ਗਾਂ ਵਾਲਾ ਵੀ।
ਦੋਵੇਂ ਸ਼ੌਕ ਪੂਰੇ ਹੋਣਗੇ, ਬਾਕੀ ਗੱਲ
ਠੀਕ ਆ, ਜਿੱਥੇ ਬੱਧੀ ਹੋਊਗੀ ਗੁਆਂਢੀ ਗੁਆਂਢੀ ਵੇਖਣਗੇ ਕਿ ਚੀਜ਼ ਆਈ ਸੀ।
ਚੀਜ਼ ਆਏ, ਵਾਕਈ ਗੱਲ ਬਹੁਤ ਸੋਹਣੀ ਭੈਣ ਆ ਜੀ।
ਸਹੀ, ਜੇ ਕੋਈ ਨਜਾਇਜ਼ ਮੁੱਲ ਆ ਤਾਂ ਸੰਦੀਪ ਸਿੰਘ ਕੋਈ ਮੈਨੂੰ ਕਹਿ ਦੇ।
ਨਹੀਂ ਨਹੀਂ ਬਾਈ ਜੀ, ਬਹੁਤ ਰਾਜ ਕੇ ਬਸ ਨਜ਼ਾਰੇ ਲਿਆਦਾ ਜੀ।
ਠੀਕ ਆ। ਦੁੱਧ ਕਰਮਾਂ ਵਾਲੀ ਦਾ ਫਾਇਦਾ ਵੇਖ ਪੈਣਾ, ਮੈਂ ਨਹੀਂ ਕਹਿੰਦਾ 25 ਤੇ ਮੈਂ ਨਹੀਂ ਕਹਿੰਦਾ 30, ਤੁਹਾਡੇ ਕਰਮਾਂ ਦੀ ਗੱਲ ਆ, ਕੀ ਦੇ ਦੇਣਾ ਨੇ ਕੀ ਨਹੀਂ, ਸਾਂਭ ਦੀਆਂ ਗੱਲਾਂ।
ਹਾਂਜੀ ਕੀ ਬਿਲਕੁਲ ਜੀ, ਬਿਲਕੁਲ।
ਬਾਕੀ ਜਿੰਨੀ ਕੁਆਲਿਟੀ ਹੈ ਨਾ, 20 ਕਿਲੋ ਤੋਂ ਬਾਹਰ ਨੂੰ ਚੱਲਣੀ ਆ, ਤੁਹਾਡੀ ਹਿੰਮਤ ਆ ਵੀ ਤੁਸੀਂ ਕਿੰਨੀ ਚਲਾ ਲੈਣੀ ਆ।
ਬਿਲਕੁਲ ਬਾਈ ਜੀ, ਬਿਲਕੁਲ ਸਹੀ ਗੱਲ ਆ।
25 ਚੋ ਲੈਣਾ, 26 ਚੋ ਲੈਣਾ, ਤੁਹਾਡੀ ਹਿੰਮਤ ਆ ਕਿ 30 ਚੋ ਲੈਣਾ।
30 ਚੋ ਲੈਣਾ, ਸਹੀ, ਬਿਲਕੁਲ ਜੀ।
ਸਹੀ ਗੱਲ ਆ ਨਾ? ਇਹ ਗੱਭਣ ਭਾਂਡਾ, ਇਹਦਾ ਮੈਂ ਕੁਝ ਨਹੀਂ ਕਹਿ ਸਕਦਾ।
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ।
ਠੀਕ ਹੈ ਨੀ? ਮੇਰੀ ਸੰਦੀਪ ਸਾਹਿਬ 20 ਕਿਲੋ ਵਾਲੀ ਆ, ਆਰਾਮਦਾਰੀ ਨਾਲ 20 ਲੀਟਰ ਆਰਾਮਦਾਰੀ ਨਾਲ ਦੁੱਧ ਦਊਗੀ।
ਬਿਲਕੁਲ ਜੀ, ਆਰਾਮ ਨਾਲ।
ਆਪਾਂ 25 26 ਵਾਲਾ ਕਹਿਣਾ ਨਹੀਂ, 20 ਕਿਲੋ ਭਾਂਡੇ ਦੇ ਵਿੱਚ ਮਿੰਤੀ ਵਾਲਾ ਦੁੱਧ ਪਵਾ ਦੂਗੀ।
ਚਲੋ ਚਲੋ, ਬਸ ਆਹੀ ਹੈ ਜੀ।
ਹਾਂ, ਚਾਰ ਪਸ਼ੂ
ਤਾਂ ਵੇਖੋ ਜੀ, ਵਹਿੜਾ ਚੈੱਕ ਕਰ ਲਓ ਮੇਰਾ ਵੀਰ, ਬਹੁਤ ਸੋਹਣਾ ਰੇਟ ਆ ਤੇ ਮੈਂ ਕਹਿੰਦਾ ਬਸ ਗਾਵਾਂ ਫਿਰ ਓਕੇ ਹੀ ਆ ਸਭ, ਹੁਣ ਕਹਿਣ ਦੀ ਲੋੜ ਨਹੀਂ। ਚਲੋ ਬਾਈ ਜੀ, ਹੋਰ ਬਾਈ ਜੀ ਫਿਰ?
ਬਸ ਸੰਦੀਪ ਜੀ ਚੜ੍ਹਦੀ ਕਲਾ। ਆਪਣੇ ਭੈਣ ਭਰਾਵਾਂ ਨੂੰ ਮੈਂ ਚੀਜ਼ਾਂ ਤੇ ਬਾਹਲੀਆਂ ਚੰਗੀਆਂ ਵਿਖਾਉਣੀਆਂ ਸੀ।
ਹਾਂਜੀ।
ਚਲੋ ਆਪਣਾ ਸਮਾਂ ਨਾ ਲਾਉਣ ਦੇ ਕਾਰਨ ਤੁਸੀਂ ਤੁਹਾਡਾ ਸਟੂਲ ਬਿਜੀ ਸੀ ਤੇ ਮੇਰੇ ਕੋਲ ਕਸਟਮਰ ਆ ਗਏ, ਕਸਟਮਰ ਆਏ ਮੋੜੇ ਨਹੀਂ ਜਾਂਦੇ।
ਹਾਂਜੀ। ਨਹੀਂ ਮੋੜੇ ਜਾਂਦੇ।
ਮੈਂ ਸੱਤ ਵੈੜਾਂ ਇਹੋ ਜਿਹੀਆਂ ਸੇਲ ਕੀਤੀਆਂ ਕਿ ਭੁੱਖਾਂ ਲਹਿੰਦੀਆਂ ਸੀ ਦੇਖਦੇ।
ਅੱਛਾ ਜੀ, ਠੀਕ ਹੈ।
ਹਾਂ, ਮੇਲਾ ਹੀ ਲਾ ਦਿੰਦੇ। ਚਲੋ ਬਾਕੀ ਕਰਮਾਂ ਦੀ ਹੁੰਦੀ ਗੱਲ, ਜਿਹੜਾ ਜਿਹੜਾ ਪਸ਼ੂ ਜਿਹੜੇ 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 ਜਿਹਦਾ ਜਿੱਥੇ ਜਿੱਥੇ ਦਾਣਾ ਪਾਣੀ, ਜਿਹੜਾ ਜਿਹੜਾ ਟਾਈਮ ਉਹਨੇ ਜਿੱਥੇ ਲਿਖਾਇਆ ਉੱਥੇ ਪਹੁੰਚਣਾ, ਸਮੇਂ ਸਿਰ ਪਹੁੰਚਦਾ।
ਕਰਮ ਹੈ, ਕਰਮ ਹੈ। ਬਿਲਕੁਲ। ਪਹੁੰਚਣਾ ਪਹੁੰਚਣਾ, ਬਿਲਕੁਲ ਜੀ,
ਘਾਟੇ ਵਾਲਾ ਵੀ ਸਾਡੇ ਕੋਲ ਸਮੇਂ ਸਿਰ ਆਉਂਦਾ ਤੇ ਨਫੇ ਵਾਲਾ ਵੀ ਸਮੇਂ ਸਿਰ ਆ ਜਾਂਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਹੋਰ ਸੁਣਾਓ ਸੰਦੀਪ ਜੀ?
ਚਲੋ ਬਸ ਠੀਕ ਹੈ ਜੀ।
ਹੋਰ ਕੋਈ ਜ਼ਿਆਦੀਆਂ ਗੱਲਾਂ ਗਲਤ ਕੀਤੀ ਗਈ ਹੋਵੇ ਕੋਈ ਗੱਲ ਤੇ ਉਸ ਗੱਲ ਦੀ ਮਾਫੀ ਹੈ। ਤੇ ਸਾਰੇ ਭੈਣ ਭਰਾਵਾਂ ਨੂੰ ਫਿਰ ਪਿਆਰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।